ਬੁਰ ਬੁਰ ਤੋਂ ਵਾਪਸ ਆ ਰਿਹਾ ਸੀ। ਮੋੜ ਤੇ ਸੀ ਗੱਡੀ ਥੋੜੀ ਜਿਹੀ ਰਾਹ ਪਾ। ਸ਼ਾਇਦ ਵੀ ਕੰਟਰੋਲ ਨਹੀਂ ਹੋ ਪਾਇਆ। ਸਾਰੇ ਸਾਈਡ ਤੇ ਟੋਆ ਜਾ ਰਿਹਾ। ਘਰ ਦੇ ਸਾਰੇ ਜੀਮ ਆਪਣੇ ਪੰਜ ਜਣੇ। ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਕੇ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਡਿੱਗਦੀ। ਉਹਨਾਂ ਨੂੰ ਕੱਢਿਆ ਪੰਜ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ। ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਤੇ ਇੱਕ ਮਾਤਾ ਦੇ ਬੈਗ ਦੇ ਚ ਇੰਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਚੱਲੀ ਗਈ ਤੇ ਦੋਆ ਛੱਡਿਆ ਨੂੰ ਐਂਬੂਲੈਂਸ ਨੇ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਥਾੜਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਹਾਂ हिमाचल प्रदेश ਤੋਂ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਅੰਮ੍ਰਿਤਸਰ ਦੇ ਇੱਕ ਪਰਿਵਾਰ ਦੀ ਕਾਰ ਗੁਰਦਾਸਪੁਰ ਨੇੜੇ ਦੁਰਘਟਨਾਗ੍ਰਸਤ ਹੋ ਗਈ ਜਿਸ ਕਾਰਨ ਪਰਿਵਾਰ ਦੇ 5 ਮੈਂਬਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ 4G ਟੀਮ ਵੱਲੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਜਾਣਕਾਰੀ ਦਿੰਦਿਆਂ ਪਰਿਵਾਰ ਦੇ ਮੈਂਬਰ ਜਤਿੰਦਰ ਕੁਮਾਰ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਮੇਰਾ ਨਾਮ ਜਤਿੰਦਰ ਹੈ ਮੋੜ ਕੋਲ ਤੋਂ ਵਾਪਸ ਆ ਰਹੇ ਸੀਗੇ ਗੱਡੀ ਸਨਨਲੀ ਕੰਟਰੋਲ ਤੋਂ ਬਾਹਰ ਹੋ ਗਈ ਨੋਟ ਦੇ ਰਹਿਣ ਵਾਲੇ ਅੰਮਰਸਰ ਦੇ ਮੋੜ ਕੋਲ ਕੰਮਗੇ ਮਠਾ ਟਿਕਣਾ ਸੀ ਠੀਕ ਹੈ ਵਾਪਸ ਆ ਰਹੇ ਵਾਪਸ ਆ ਰਹੇ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਜ਼ਿਆਦਾ ਬਾਅਦ ਸ਼ਾਇਦ ਪੂਰੀ ਕੰਟਰੋਲ ਨਹੀਂ ਹੋ پائی ਤੇ ਸਪਾਈਟਰੀ ਨਹੀਂ ਅਗਰ ਸਾਈਡ ਅਸਾਈਡ ਤੇ ਟੋਇਆ ਜਾਂ ਸੀ ਉਹ ਥੋੜੀ ਕਿੰਨੇ ਦੇ ਲੱਗੇ ਤਿੰਨ ਜਣੇ ਬਈ ਕਿੰਨੇ ਜਣੇ ਸਵਾਰ ਪੰਜਾਂ ਨੂੰ ਕੌਣ ਕੌਣ ਸੱਟ ਕਿਤੇ ਕਿਤੇ ਲੱਗਦੀ ਕਰਦੇ ਸਾਰੇ ਜੀ ਨੇ ਮੰਮੀ ਸਿਸਟਰ ਦਾ ਪਿਆਰ ਇਸ ਸਬੰਧੀ ਦੂਜੇ ਪਾਸੇ ਸੜਕ ਸੁਰੱਖਿਆ ਫੋਰਸ ਦੇ ASI ਸੁਵਿੰਦਰ ਸਿੰਘ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਸਰ ਮੈਂ ASI ਸੁਵਿੰਦਰ ਸਿੰਘ SST FR ਟੀਮ ਦਾ ਚਾਰਜ ਹਾਂ ਇਹ ਅਸੀਂ ਜਦੋਂ ਜਾਣਦੇ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਗਏ ਤੇ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਦੇਖਦੀ ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਉੱਥੇ ਉਤਰ ਕੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ ਦੋ ਨੌਜਵਾਨ ਸਨ ਤੇ ਇੱਕ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋਹਾਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਕ ਦੇ ਚਿੰਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਸੱਦੀ ਗਈ ਤੇ ਉਹਨਾਂ ਦੇ ਦੋਆ ਝੜਿਆ ਨੂੰ ਐਂਬੂਲੈਂਸ ਲੈ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਰਠਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਇਹ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਇਹ ਸਰ ਨੂਰਪੁਰ ਦਾ ਹਿਮਾਚਲ ਤੋਂ ਆ ਰਹੇ ਸੀ ਤੇ ਅਮਰਸਰ ਦੇ ਨਿਵਾਸੀ ਆ ਤੇ ਅਮਰਸਰ ਜਾਣਾ ਸੀ ਇਹਨਾਂ ਨੂਰਪੁਰ ਤੋਂ ਵਾਪਸ ਆ ਰਹੇ ਸੀ ਮੋੜ ਤੇ ਸੀ ਗੱਡੀ ਕੋਈ ਕੋਈ ਰਾਤ ਪਾ ਸ਼ਾਇਦ ਕੋਈ ਕੰਟਰੋਲ ਨਹੀਂ ਹੋ ਪਾਇਆ ਸਾਰੇ ਸਾਈਡ ਤੇ ਟੋਆ ਗਿਆ ਜੀ ਘਰ ਦੇ ਸਾਰੇ ਜੀ ਮਤ ਪਾਣੀ ਨਹੀਂ ਇੱਕ ਰਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਗਏ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਡਿੱਗਦੀ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਤੇ ਇੱਕ ਮਾਤਾ ਦੇ ਬੈਗ ਦੇ ਚ ਇੰਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਚੱਦੀ ਗਈ ਤੇ ਦੋਹਾਂ ਛੱਡਿਆ ਨੂੰ ਐਂਬੂਲੈਂਸ ਨੇ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਥਾੜਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਹਾਂ हिमाचल प्रदेश तो धार्मिक स्थान तो के वापस आ रहे परिवार जख्मी हो गए मौके ती सुरक्षा फोर्स टीम वालों जख्मिया हस्पाल पहुंचाया गया जिथे उन्होंने इलाज चल रहा जानकारी देंद्या परिवार के मैंबर जतेंद्र कुमार ने की दसिया आओ सुन उन्होंने ਮੋੜ ਪਰਤੋ ਵਾਪਸ ਆ ਰਹੇ ਸੀਗੇ ਗੱਡੀ ਸਨਨਲੀ ਕੰਟਰੋਲ ਬੀ ਬਾਹਰ ਹੋ ਗਈ ਨੋਟ ਦੇ ਰਹਿਣ ਵਾਲੇ ਅੰਮਰਸਰ ਦੇ ਮੋੜ ਕੋਲ ਕੰਮਗੇ ਮਠਾ ਟਿਕਣ ਲਈ ਸਿਰ ਠੀਕ ਹੈ ਵਾਪਸ ਆ ਰਹੇ ਵਾਪਸ ਆ ਰਹੇ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਜ਼ਿਆਦਾ ਬਾਅਦ ਸ਼ਾਇਦ ਕੰਟਰੋਲ ਨਹੀਂ ਹੋ پائی ਤੇ ਸਪਾਈਟਰੀ ਨਹੀਂ ਅਗਰ ਸਾਈਡ ਅਸਾਈਡ ਤੇ ਟੋਇਆ ਜਾਂ ਸੀ ਉਹ ਥੋੜੀ ਕਿੰਨੇ ਦੇ ਲੱਗੇ ਸਤਜਣਾਂ ਦੇ ਕਿੰਨੇ ਜਣੇ ਸਵਾਰ ਪੰਜਾਂ ਨੂੰ ਕੌਣ ਕੌਣ ਸੱਟ ਕੇ ਕਿਤੇ ਦੇ ਲੋ ਘਰ ਦੇ ਸਾਰੇ ਜੀਮਾਂ ਨੂੰ ਮੰਮੀ ਸਿਸਟਰ ਦੋਵੇਂ ਪਿੰਡਾਂ ਦੇ ਇਸ ਸਬੰਧੀ ਦੂਜੇ ਪਾਸੇ ਸੜਕ ਸੁਰੱਖਿਆ ਫੋਰਸ ਦੇ ASI ਸੁਵਿੰਦਰ ਸਿੰਘ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਸਰ ਮੈਂ ASI ਸੁਵਿੰਦਰ ਸਿੰਘ SST FRT ਇੰਦਾਂ ਚਾਰਜਾਂ ਇਹ ਅਸੀਂ ਜਦੋਂ ਜਾਣਦੇ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਕੇ ਤੇ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਦੇਖਦੀ ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਉੱਥੇ ਉੱਤਰ ਕੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ ਦੋ ਨੌਜਵਾਨ ਸਨ ਤੇ ਇੱਕ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋਹਾਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬਾਕਦੇ ਚ ਇੰਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਸੱਦੀ ਗਈ ਤੇ ਉਹਨਾਂ ਦੇ ਦੋਆ ਝੜਿਆ ਨੂੰ ਐਂਬੂਲੈਂਸ ਲੈ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਰਠਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਇਹ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਇਹ ਸਰ ਨੂਰਪੁਰ ਰਹਿਮਾਚਲ ਤੋਂ ਆ ਰਹੇ ਸੀ ਤੇ ਅਮਰਸਰ ਦੇ ਨਿਵਾਸੀ ਆ ਤੇ ਅਮਰਸਰ ਜਾਣਾ ਸੀ ਇਹ